ਸੰਗਤ ਜੀ, ਆਪਾਂ ਸਹਸਕ੍ਰਿਤੀ ਦੀ ਸੰਥਿਆ ਕਰ ਰਹੇ ਹਾਂ ਲੜੀਵਾਰ ਤੇ ਇੱਕ ਇੱਕ ਸ਼ਲੋਕ ਦੀ ਸੰਥਿਆ ਕਰਦੇ ਪਏ ਆ, ਨਾਲ ਵਿਸਰਾਮ ਵੀ ਸਿੱਖਦੇ ਹਾਂ। ਪੰਕਤੀ ਆਉਂਦੀ ਹੈ, ਨਹਿ ਚਿੰਤਾ ਮਾਤ ਪਿਤ ਭਰਾਤਹਿ, ਇੱਥੇ ਵਿਸਰਾਮ ਹੈ। ਨਹਿ ਨੰਨਾ ਤੇ ਹਾਹਾ ਦੋਨੇ ਮੁਕਤੇ ਨੇ, ਨਹਿ ਹਾਹੇ ਦੀ ਆਵਾਜ਼ ਉਚਾਰਨ ਕਰਨੀ ਹੈ। ਨਹਿ ਚਿੰਤਾ ਮਾਤ ਪਿਤ ਭਰਾਤਹਿ। ਨਹਿ ਚਿੰਤਾ ਕਛ ਲੋਕ ਕਹੈ। ਕਛ ਉਚਾਰਨ ਕਰਨਾ, ਕਛੂ ਨਹੀਂ ਪੜਨਾ, ਕੱਕਾ ਤੇ ਛੱਛੇ ਦੇ ਔਂਕੜ ਲੱਗਾ, ਦਲੈਂਕੜ ਨਹੀਂ ਲੱਗੀਆਂ, ਕਾਸ਼ ਪੜਨਾ, ਕਛ। ਨਹਿ ਚਿੰਤਾ ਕਛ ਲੋਕ ਕਹੈ, ਕਹਿ ਉਚਾਰਨ ਕਰਨਾ। ਨਹਿ ਚਿੰਤਾ ਬਨਤਾ ਸੁਤ ਮੀਤਹਿ, ਮੀਤਹਿ ਤੇ ਵਿਸਰਾਮ ਹੈ। ਇਸ ਨੂੰ ਬਨਤਾ ਪੜਨਾ, ਆਪਾਂ ਪਿੱਛੇ ਵੀਡੀਓ ਵੀ ਦੱਸਿਆ ਸੀ ਕਿ ਬਨਿੱਤਾ ਨਹੀਂ ਉਚਾਰਨ ਕਰਨਾ, ਬਨਤਾ ਕਿਵੇਂ ਉਚਾਰਨ ਕਰਨਾ ਹੈ?
ਬਨਤਾ।
ਹਾਂ, ਬਨਤਾ, ਬਨਤਾ ਪੜਨਾ, ਬਨਿੱਤਾ ਨਹੀਂ ਪੜਨਾ। ਨਹਿ ਚਿੰਤਾ ਬਨਤਾ ਸੁਤ ਮੀਤਹਿ, ਇੱਥੇ ਵਿਸਰਾਮ ਹੈ। ਪਰਵਿਰਤ ਇਕੱਠਾ ਹੀ ਉਚਾਰਨ ਕਰਨਾ ਇਸ ਨੂੰ, ਪੈਰ ਵਿੱਚ ਰਾਰਾ ਲੱਗਾ ਹੈ, ਜਿੱਥੇ ਰਾਰਾ ਪੈਰ ਵਿੱਚ ਲੱਗਿਆ ਆ ਜੇ ਉਹਨੂੰ ਜਲਦੀ ਦੇ ਨਾਲ ਉਚਾਰਨ ਕਰਨਾ ਹੁੰਦਾ। ਜੇ ਆਪਾਂ ਪਰ ਵਿਰਤ ਪੜ੍ਹਦੇ ਹਾਂ, ਪਰ ਵਿਰਤ ਫਿਰ ਪੂਰਾ ਰਾਰਾ ਲੱਗਦਾ ਇੱਥੇ, ਤੇ ਇੱਥੇ ਪਰਵਿਰਤ ਪੜ੍ਹਨਾ ਜਲਦੀ ਦੇ ਨਾਲ। ਪਰਵਿਰਤ ਮਾਇਆ ਸੰਬੰਧ ਨਹਿ, ਮਾਇਆ ਸੰਬੰਧ ਨਹਿ, ਕੀ ਪੜ੍ਹਨਾ ਇਸ ਨੂੰ?
ਸੰਬੰਧ ਨਹਿ।
ਹਾਂ, ਸੰਬੰਧ ਨਹਿ, ਸਨ ਨਹੀਂ ਕਹਿਣਾ, ਸਨ ਕਹਿਣਾ, ਸੱਸਾ ਤੇ ਨੰਨਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਸੰਬੰਧ ਨਹਿ, ਸਮਝ ਲੱਗ ਗਈ ਨਾ?
ਹਾਂਜੀ।
ਨਹਿ ਚਿੰਤਾ ਮਾਤ ਪਿਤ ਭਰਾਤਹਿ, ਨਹਿ ਚਿੰਤਾ ਕਛ ਲੋਕ ਕਹੈ, ਨਹਿ ਚਿੰਤਾ ਬਨਤਾ ਸੁਤ ਮੀਤਹਿ, ਪਰਵਿਰਤ ਮਾਇਆ ਸੰਬੰਧ ਨਹਿ। ਪੰਕਤੀ ਆਉਂਦੀ ਹੈ, ਦਇਆਲ ਏਕ ਭਗਵਾਨ ਪੁਰਖ ਹੈ। ਇਸ ਨੂੰ ਦਇਆਲ ਬੋਲਣਾ ਹੈ, ਇੱਥੇ ਈੜੀ ਲੱਗੀ ਹੈ, ਈੜੀ ਨੂੰ ਸਿਹਾਰੀ, ਦਇਆਲ, ਦਿਆਲ ਨਹੀਂ ਬੋਲਣਾ, ਦਿਆਲ ਬਣਦਾ ਦੱਦੇ ਸਿਹਾਰੀ, ਐੜੇ ਕੰਨਾ ਲੱਲਾ ਦਿਆਲ, ਇਹ ਦਇਆਲ ਹੈ, ਦਇਆਲ ਕਿਵੇਂ ਆ?
ਦਇਆਲ।
ਹਾਂ, ਦਇਆਲ, ਦਇਆਲ ਏਕ ਭਗਵਾਨ ਪੁਰਖ ਹੈ, ਪੁਰਖ ਹੈ, ਖੱਖੇ ਦੀ ਆਵਾਜ਼, ਖੱਖਾ ਤੇ ਹਾਹਾ, ਹਾਹੇ ਦੀ ਆਵਾਜ਼ ਉਚਾਰਨ ਕਰਨੀ, ਇੱਥੇ ਵਿਸਰਾਮ ਲਾਉਣਾ ਹੈ। ਪੁਰਖ ਹੈ। ਨਾਨਕ ਸਰਬ ਜੀ, ਐੜਾ ਮੁਕਤਾ ਜੀ, ਕਈ ਸੰਗਤਾਂ ਜੀ ਪੜ ਜਾਂਦੀ, ਇਕੱਲਾ ਐੜਾ ਛੱਡ ਜਾਂਦੀਆਂ।
ਨਾਨਕ ਸਰਬ ਜੀਅ ਪ੍ਰਤਪਾਲ ਕਹੈ, ਪ੍ਰਤਪਾਲ ਕਹੈ, ਪ੍ਰਤਪਾਲ ਕਹੈ। ਹੁਣ ਇਕੱਠਾ ਹੀ ਉਚਾਰਨ ਕਰਨਾ ਹੈ। ਪ੍ਰਤਪਾਲ ਕਹੈ,
ਪ੍ਰਤਪਾਲ ਕਹੈ।
ਹਾਂ, ਸਮਝ ਲੱਗ ਗਈ ਨਾ ਸਾਰੀ ਦੀ?
ਹਾਂਜੀ।
ਪ੍ਰਤਪਾਲ ਕਹੈ, ਇਕੱਠਾ ਹੀ ਪੜ੍ਹਨਾ ਇਸ ਨੂੰ। ਸਾਰੀ ਸਮਝ ਲੱਗ ਗਈ ਹੈ ਨਾ?
ਵਿਸ਼ਰਾਮ ਸੇ ਦੁਬਾਰਾ ਤੋਂ ਪੰਕਤੀ ਰਹੀ।
ਵਿਸਰਾਮ ਇਹਦਾ ਲੱਗਦਾ ਦਇਆਲ ਏਕ ਭਗਵਾਨ ਪੁਰਖ ਹੈ, ਪੁਰਖ ਹੈ ਤੇ ਵਿਸਰਾਮ ਲਾਉਣਾ। ਸਮਝ ਲੱਗੀ ਨਾ?
ਹਾਂਜੀ।
ਹਾਂ, ਪੁਰਖ ਹੈ ਤੇ ਵਿਸਰਾਮ ਲਾਉਣਾ ਹੈ। ਨਾਨਕ ਸਰਬ ਜੀ, ਜੀ ਇਸ ਤਰ੍ਹਾਂ ਜੀ ਪ੍ਰਤਪਾਲਕ ਹੈ। ਸਮਝ ਲੱਗੀ?
ਅਬ ਵੀ ਲਾਸਟ ਸ਼ਬਦ ਸੇ ਪ੍ਰਤਪਾਲ।
ਹਾਂ, ਇਹ ਸ਼ਬਦ ਥੋੜਾ ਮਹਿੰਗਾ ਹੈ, ਕਠਿਨ ਸ਼ਬਦ ਹੈ। ਪ੍ਰਤ ਸਮਝਾਉਣ ਵਾਸਤੇ ਵੱਖ ਵੱਖ ਕਰਕੇ ਦੱਸਦਾ ਤੁਹਾਨੂੰ। ਪ੍ਰਤ ਪਾਲ ਕਹੈ, ਇਸ ਨੂੰ ਇਕੱਠਾ ਹੀ ਪੜੋ।
ਪ੍ਰਤਪਾਲ ਕਹੈ।
ਹਾਂ, ਪ੍ਰਤਪਾਲ ਕਹੈ, ਇਕੱਠਾ ਹੀ ਪੜ੍ਹਨਾ ਹੈ।
ਠੀਕ ਹੈ।
ਇੱਕ ਤੁਹਾਨੂੰ ਦੱਸਣ ਵਾਸਤੇ, ਸਮਝਾਉਣ ਵਾਸਤੇ ਵੱਖਰਾ ਵੱਖਰਾ ਕਰਕੇ ਦੱਸਿਆ ਹੈ ਕਿ ਇਹਨੂੰ ਇਸ ਤਰ੍ਹਾਂ ਜੋੜ ਕੇ ਫਿਰ ਇਹਨੂੰ ਇਕੱਠੇ ਪੜ੍ਹ ਦੇਣਾ। ਪ੍ਰਤਪਾਲ ਕਹੈ। ਸਮਝ ਲੱਗੀ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।